ਜਿਵੇਂ ਹੁਣ ਕਿਸੇ ਨੂੰ ਗੋਡਿਆਂ ਦੇ ਵਿੱਚ ਆਵਾਜ਼ ਆਉਂਦੀ ਹੈ, ਕੜਕੜ ਦੀ ਆਵਾਜ਼ ਆਉਂਦੀ ਹੈ ਔਰ ਗੋਡੇ ਪੂਰੀ ਤਰ੍ਹਾਂ ਸੁੱਜੇ ਪਏ ਨੇ, ਇਹ ਇਹ ਸ਼ੈਟਿਕਾ ਪੇਨ ਜਿਹੜਾ ਹੁੰਦਾ, ਜਿਵੇਂ ਲੰਗੜੀ ਦਾ ਦਰਦ ਕਹਿ ਦਿੰਦੇ ਆ, ਇੱਥੋਂ ਲੱਤ ਤੋਂ ਉੱਠਦਾ, ਬੈਕ ਤੋਂ, ਬੈਕ ਤੋਂ ਉੱਠਦਾ, ਲੱਤ ਤੋਂ, ਇੱਕ ਸਾਈਡ ਨਾ ਸੌਣ ਦਿੰਦਾ ਨਾ ਜਿਉਣ ਦਿੰਦਾ, ਇਹ ਉਸ ਦਰਦ ਤੇ ਕੰਮ ਕਰਦੀ ਆ। ਜੇ ਤੁਹਾਨੂੰ ਸ਼ੈਟਿਕਾ ਦਾ ਪੇਨ ਆ, ਬੈਕ ਪੇਨ ਆ, ਰੀੜ੍ਹ ਦੀ ਹੱਡੀ ਦੇ ਮਣਕਿਆਂ ਦੇ ਵਿੱਚ ਕੋਈ ਪ੍ਰੋਬਲਮ ਹੈ, ਜਿਵੇਂ L one, L four, L five, ਕੋਈ ਵੀ ਕਿਸੇ ਮਣਕੇ ਦੇ ਵਿੱਚ ਦਿੱਕਤ ਹੈ, ਤਾਂ ਰੀੜ੍ਹ ਦੀ ਹੱਡੀ ਵਾਸਤੇ ਵੀ ਕਾਲਾ ਜਿਹੜਾ ਜੰਗਲੀ ਕਾਲਾ ਗੂੰਦ ਹੈ, ਇਹ ਬਹੁਤ ਰਿਜ਼ਲਟ ਦਿੰਦਾ। ਸਾਊਥ 'ਚੋਂ ਇਹ ਚੀਜ਼ ਉਪਲਬਧ ਹੋਈ, ਇਹਨੂੰ ਕਿਹਾ ਗਿਆ ਜੰਗਲੀ ਕਾਲਾ ਗੂੰਦ।
ਸੋ ਗੱਲ ਭਾਵੇਂ ਬੈਕ ਪੇਨ ਦੀ ਹੋਵੇ, ਰੀੜ੍ਹ ਦੀ ਹੱਡੀ ਨੂੰ ਲੈ ਕੇ ਕੋਈ ਪਰੇਸ਼ਾਨੀ ਹੋਵੇ, ਸਰਵਾਈਕਲ ਪੇਨ ਦੀ ਜੇਕਰ ਆਪਾਂ ਗੱਲ ਕਰੀਏ, ਹਾਲਾਂਕਿ ਅਸੀਂ ਘਰੇਲੂ ਇਲਾਜ ਬਹੁਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪ੍ਰੋਬਲਮ ਥੋੜੀ ਹੋਵੇ ਤਾਂ ਸੋਲਵ ਹੋ ਜਾਂਦੀ ਹੈ, ਪਰ ਜੇਕਰ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਔਰ ਬਹੁਤ ਲੰਬੇ ਸਮੇਂ ਤੋਂ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ, ਤਾਂ ਤੁਹਾਨੂੰ ਉਸ ਦੇ ਲਈ ਇੱਕ ਸਹੀ ਇਲਾਜ ਦੀ ਜਲਦੀ ਤੋਂ ਜਲਦੀ ਚੋਣ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜਿੱਥੇ ਅਸੀਂ ਆਯੁਰਵੇਦ ਦੀ ਗੱਲ ਕਰਦੇ ਹਾਂ ਤਾਂ ਉੱਥੇ ਕੁਦਰਤੀ ਜੜੀ ਬੂਟੀਆਂ ਦੇ ਨਾਲ ਇਲਾਜ ਲੱਭਿਆ ਜਾਂਦਾ ਹੈ ਤਾਂ ਕਿ ਕੋਈ ਵੀ ਪਰੇਸ਼ਾਨੀ ਹੈ ਸਰੀਰ ਦੀ, ਉਸ ਨੂੰ ਰਾਹਤ ਮਿਲ ਸਕੇ। ਵੈਸੇ ਅਸੀਂ ਅਗਰ ਗੱਲ ਕਰੀਏ, ਜਦੋਂ ਅਸੀਂ ਆਪਣੀ ਵੱਧਦੀ ਉਮਰ ਦੇ ਨਾਲ ਨਾਲ ਆਪਣੇ ਬਾਡੀ ਦੇ ਅੰਦਰ ਕੈਲਸ਼ੀਅਮ ਦਾ ਧਿਆਨ ਨਹੀਂ ਰੱਖਦੇ ਹਾਂ ਜਾਂ ਵਿਟਾਮਿਨ ਡੀ ਥ੍ਰੀ ਦਾ ਧਿਆਨ ਨਹੀਂ ਰੱਖਦੇ ਹਾਂ, ਤਾਂ ਸਾਨੂੰ ਅੱਗੇ ਚੱਲ ਕੇ ਹੱਡੀਆਂ ਨਾਲ ਜੁੜੀਆਂ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਨੇ। ਜੋੜਾਂ ਦੇ ਦਰਦ ਵਰਗੀ ਪ੍ਰੋਬਲਮ ਬਹੁਤ ਜ਼ਿਆਦਾ ਕਈਆਂ ਦੀ ਵੱਧ ਜਾਂਦੀ ਹੈ। ਸੋ ਸ਼ੁਰੂਆਤ ਦੇ ਵਿੱਚ ਤਾਂ ਸਭ ਤੋਂ ਜ਼ਰੂਰੀ ਇਹੀ ਹੈ ਕਿ ਤੀਹ ਤੀਹ ਦੀ ਉਮਰ ਤੋਂ ਬਾਅਦ ਹੀ, ਵੈਸੇ ਤਾਂ ਸ਼ੁਰੂ ਤੋਂ ਬੱਚਿਆਂ ਨੂੰ ਹੀ ਆਦਤ ਪਾਣੀ ਚਾਹੀਦੀ ਹੈ ਕਿ ਉਹ ਦੁੱਧ ਪੀਣ, ਪਨੀਰ ਖਾਣ, ਆਪਣਾ ਹਲਕੀ ਫੁਲਕੀ ਐਕਸਰਸਾਈਜ਼ ਵੀ ਜ਼ਰੂਰ ਕਰਨ। ਵਿਟਾਮਿਨ ਡੀ ਥ੍ਰੀ ਦੀ, ਵਿਟਾਮਿਨ ਡੀ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਬਾਹਰ ਧੁੱਪ ਦੇ ਵਿੱਚ ਸਵੇਰੇ ਸਵੇਰੇ ਜ਼ਰੂਰ ਸੈਰ ਕਰਨੀ ਚਾਹੀਦੀ ਹੈ ਤਾਂ ਕਿ ਸਿੱਧੀ ਜੋ ਹੈ ਧੁੱਪ ਤੁਹਾਡੇ ਬਾਡੀ ਤੇ ਪਵੇ ਤੇ ਵਿਟਾਮਿਨ ਡੀ ਬਣ ਸਕੇ। ਅਦਰਵਾਈਜ਼ ਜੇਕਰ ਨੌਕਰੀ ਇਸ ਤਰ੍ਹਾਂ ਦੀ ਹੈ, ਪੂਰਾ ਦਿਨ ਅੰਦਰ ਹੀ ਬੈਠਣਾ ਪੈਂਦਾ ਹੈ, ਵਰਕਿੰਗ ਟਾਈਮ ਇਸ ਤਰ੍ਹਾਂ ਦੇ ਨੇ, ਧੁੱਪ ਵਿੱਚ ਨਹੀਂ ਬੈਠਿਆ ਜਾ ਪਾ ਰਿਹਾ, ਤਾਂ ਜ਼ਰੂਰ ਡਾਕਟਰ ਦੀ ਸਲਾਹ ਦੇ ਨਾਲ ਟਾਈਮਲੀ ਵਿਟਾਮਿਨ ਡੀ ਵੀ ਤੁਹਾਨੂੰ ਹਫਤੇ ਵਿੱਚ ਇੱਕ ਵਾਰ ਖਾਣਾ ਚਾਹੀਦਾ ਹੈ ਤਾਂ ਕਿ ਬਾਡੀ ਦੀਆਂ ਜਿਹੜੀ ਸਾਡੀ ਬੋਨਸ ਨੇ ਉਹ ਟਾਈਮ ਦੇ ਨਾਲ ਨਾਲ ਕਮਜ਼ੋਰ ਨਾ ਪੈਣ, ਕਿਉਂਕਿ ਜਦੋਂ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਨਹੀਂ ਰੱਖਦੇ ਹਾਂ ਤਾਂ ਇਹੀ ਅੱਗੇ ਵੱਧ ਕੇ ਵੱਡੀ ਦਿੱਕਤ ਬਣ ਜਾਂਦੀ ਹੈ ਤੇ ਸਾਨੂੰ ਬਹੁਤ ਵੱਡੇ ਵੱਡੇ ਟਰੀਟਮੈਂਟ ਔਰ ਸਭ ਤੋਂ ਜੋ ਖਤਰਨਾਕ ਹੋ ਜਾਂਦਾ ਜੋ ਕਿਸੇ ਵੀ ਦਰਦ ਵੇਲੇ ਸਾਨੂੰ ਢੇਰ ਸਾਰੇ ਪੇਨ ਕਿਲਰਸ ਖਾਣੇ ਪੈਂਦੇ ਨੇ। ਸੋ ਪੇਨ ਕਿਲਰ ਟੈਂਪਰੇਰੀ ਤੁਹਾਡੇ ਦਰਦ ਤੋਂ ਤੁਹਾਨੂੰ ਰਾਹਤ ਜ਼ਰੂਰ ਦੇ ਦਿੰਦਾ ਹੈ, ਪਰ ਇਸ ਦੇ ਨਾਲ ਨਾਲ ਤੁਹਾਡੇ ਲੀਵਰ ਤੇ, ਕਿਡਨੀ ਤੇ ਕਈ ਤਰ੍ਹਾਂ ਦੇ ਹੋਰ ਸਾਈਡ ਇਫੈਕਟ ਵੀ ਜ਼ਰੂਰ ਪੈ ਜਾਂਦੇ ਨੇ। ਸੋ ਅੱਜ ਆਪਾਂ ਖਾਸ ਤੌਰ ਤੇ ਗੱਲ ਜਦੋਂ ਰੀੜ੍ਹ ਦੀ ਹੱਡੀ ਦੀ ਕਿਸੇ ਪ੍ਰੋਬਲਮ ਦੀ ਗੱਲ ਕਰੀਏ, ਚਾਹੇ ਕਿ ਬੈਕ ਪੇਨ ਜਿਹਨਾਂ ਨੂੰ ਬਹੁਤ ਜ਼ਿਆਦਾ ਰਹਿੰਦੀ ਹੈ, ਸਰਵਾਈਕਲ ਪੇਨ ਨੂੰ ਕਈਆਂ ਨੂੰ ਬਹੁਤ ਜ਼ਿਆਦਾ ਰਹਿੰਦਾ ਹੈ, ਸੋ ਕਿਵੇਂ ਆਯੁਰਵੇਦ ਦੇ ਵਿੱਚ ਅਖੀ ਆਖਿਰ ਅਜਿਹਾ ਕੀ ਹੈ ਜੋ ਤੁਹਾਨੂੰ ਦਰਦ ਤੋਂ ਰਾਹਤ ਔਰ ਇਸ ਬਿਮਾਰੀ ਤੋਂ, ਇਸ ਪਰੇਸ਼ਾਨੀ ਤੋਂ ਰਾਹਤ ਦੇ ਸਕਦਾ ਹੈ, ਇਸੇ ਦੇ ਉੱਪਰ ਗੱਲ ਕਰਾਂਗੇ ਅੱਜ। ਸਵਾਗਤ ਹੈ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਅੱਜ ਪੂਰੀ ਜਾਣਕਾਰੀ ਤੁਹਾਡੇ ਨਾਲ ਇਸ ਪ੍ਰੋਗਰਾਮ ਯਾਨੀ ਕਿ Health Advice with Harjot Kaur programme ਦੇ ਵਿੱਚ ਸਾਂਝੀ ਕਰਨ ਜਾ ਰਹੇ ਨੇ ਵੈਦਵਾਨ ਆਯੁਰਵੈਦ ਦੇ ਮੈਨੇਜਿੰਗ ਡਾਇਰੈਕਟਰ ਮਿਸਟਰ ਸੁਭਾਸ਼ ਗੋਇਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਇਹ ਖਾਸ ਵੀਡੀਓ।
ਗੋਂਦ ਕਾਲਾ ਗੋਂਦ, ਕਿੱਕਰ ਗੋਂਦ, ਪਿੱਪਲ ਗੋਂਦ, ਕਿੰਨੇ ਗੋਂਦ। ਇੱਕ ਨਾ ਗੋਂਦ ਹੈ, ਇਹ ਬੜਾ ਮੁਸ਼ਕਲ ਉਪਲਬਧ ਹੁੰਦਾ। ਤੁਸੀਂ ਵੀ ਟਰਾਈ ਕਰਿਓ, ਜੇ ਮਿਲੇ ਤਾਂ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿੱਥੋਂ ਮਿਲਿਆ ਤੁਹਾਨੂੰ। ਜੇ ਮਿਲਿਆ ਤਾਂ ਸਾਡੀ ਬੜੀ ਮਦਦ ਹੋਊਗੀ, ਕਿਉਂਕਿ ਸਾਡੇ ਕੋਲੇ ਓਨਾ ਆਉਂਦਾ ਹੀ ਨਹੀਂ ਜਿੰਨਾ ਚਾਹੀਦਾ, ਇਹ ਮਿਲ ਨਹੀਂ ਪਾਉਂਦਾ, ਬੜਾ ਔਖਾ ਮਿਲਦਾ। ਇਹਨੂੰ ਕਹਿੰਦੇ ਆ ਜੰਗਲੀ ਕਾਲਾ ਗੋਂਦ। ਇਹ ਜੰਗਲੀ ਕਾਲਾ ਗੋਂਦ ਜਿਹੜਾ ਹੈਗਾ, ਇਹ ਜੰਗਲ ਤੋਂ ਹੀ ਉਪਲਬਧ ਹੁੰਦਾ। ਇਹ ਅੱਜ ਤੱਕ ਪੰਸਾਰੀਆਂ ਕੋਲੋਂ ਵੀ ਨਹੀਂ ਮਿਲਦਾ, ਇਹ ਸਾਨੂੰ ਆਮ ਜਨਤਾ ਤੋਂ ਲੈ ਕੇ ਕਲੈਕਟ ਕਰਨਾ ਪੈਂਦਾ, ਔਰ ਜਿਨ੍ਹਾਂ ਕੋਲ ਇਹ ਹੁੰਦਾ ਉਹ ਕਿਸੇ ਨੂੰ ਦਿੰਦੇ ਵੀ ਨਹੀਂ। ਰੀਜ਼ਨ ਹੈ, ਉਹਨਾਂ ਨੂੰ ਪਤਾ ਵੀ ਇਹ ਬਹੁਤ ਮਹਿੰਗਾ ਵਿਕਦਾ, ਔਰ ਉਹ ਡਾਇਰੈਕਟ ਇੱਦਾਂ ਹੀ ਵੈਦ ਵਗੈਰਾ ਉਹਨਾਂ ਤੋਂ ਲੈਂਦੇ ਆ। ਤਾਂ ਅਸੀਂ ਵੀ ਉੱਥੇ ਤੱਕ ਪਹੁੰਚੇ, ਪਹੁੰਚਣ ਲਈ ਸਾਨੂੰ ਇੰਨਾ ਬੜਾ ਸਮਾਂ ਲੱਗਿਆ। ਕਿਉਂ? ਕਿਉਂਕਿ ਸਾਡੇ ਲਿੰਕ ਨਹੀਂ ਸੀ ਇੰਨੇ ਜ਼ਿਆਦਾ। ਜਦੋਂ ਅਸੀਂ ਹੁਣ ਖੁੱਲ੍ਹ ਕੇ ਬਾਹਰ ਆਏ ਹਾਂ ਤਾਂ ਸਾਡੇ ਥੋੜ੍ਹੇ ਥੋੜ੍ਹੇ ਲਿੰਕ ਬਣੇ। ਇਹ ਸਾਡਾ ਫਿਰ ਲਿੰਕ ਬਣਿਆ ਜਾ ਕੇ ਸਾਊਥ ਦੇ ਵਿੱਚ, ਸਾਊਥ 'ਚੋਂ ਇਹ ਚੀਜ਼ ਉਪਲਬਧ ਹੋਈ। ਇਹਨੂੰ ਕਿਹਾ ਗਿਆ ਜੰਗਲੀ ਕਾਲਾ ਗੋਂਦ। ਇਹਦਾ ਜਿਹੜਾ ਰਿਜ਼ਲਟ ਮਿਲ ਰਿਹਾ, ਜਿਵੇਂ ਹੁਣ ਕਿਸੇ ਨੂੰ ਗੋਡਿਆਂ ਦੇ ਵਿੱਚ ਆਵਾਜ਼ ਆਉਂਦੀ ਹੈ, ਕੜਕੜ ਦੀ ਆਵਾਜ਼ ਆਉਂਦੀ ਹੈ ਔਰ ਗੋਡੇ ਪੂਰੀ ਤਰ੍ਹਾਂ ਸੁੱਜੇ ਪਏ ਨੇ, ਉਹਦੇ ਲਈ ਤਾਂ ਨਾਰਮਲ ਸਾਡਾ ਜਿਹੜਾ ਕਾਲਾ ਗੋਂਦ ਹੈ ਕੰਮ ਕਰਦਾ, ਬਹੁਤ ਵਧੀਆ ਕੰਮ ਕਰਦਾ। ਮੈਂ ਤੁਹਾਨੂੰ ਕਾਲਾ ਗੋਂਦ ਪ੍ਰੋਡਕਟ ਦਿੱਤਾ ਹੋਇਆ, ਤੁਹਾਨੂੰ ਪਤਾ ਹੈ ਉਸ ਗੱਲ ਦਾ। ਲੇਕਿਨ ਜਿਹੜਾ ਜੰਗਲੀ ਕਾਲਾ ਗੋਂਦ ਹੈ, ਇਹ ਇਹ ਸ਼ੈਟਿਕਾ ਪੇਨ ਜਿਹੜਾ ਹੁੰਦਾ, ਜਿਵੇਂ ਲੰਗੜੀ ਦਾ ਦਰਦ ਕਹਿ ਦਿੰਦੇ ਆ, ਇੱਥੋਂ ਲੱਤ ਤੋਂ ਉੱਠਦਾ, ਬੈਕ ਤੋਂ, ਬੈਕ ਤੋਂ ਉੱਠਦਾ, ਲੱਤ ਤੋਂ, ਇੱਕ ਸਾਈਡ ਨਾ ਸੌਣ ਦਿੰਦਾ ਨਾ ਜਿਉਣ ਦਿੰਦਾ, ਇਹ ਉਸ ਦਰਦ ਤੇ ਕੰਮ ਕਰਦੀ ਆ। ਜੇ ਤੁਹਾਨੂੰ ਸ਼ੈਟਿਕਾ ਦਾ ਪੇਨ ਆ, ਬੈਕ ਪੇਨ ਆ, ਰੀੜ੍ਹ ਦੀ ਹੱਡੀ ਦੇ ਮਣਕਿਆਂ ਦੇ ਵਿੱਚ ਕੋਈ ਪ੍ਰੋਬਲਮ ਹੈ, ਜਿਵੇਂ L one, L four, L five, ਕੋਈ ਵੀ ਕਿਸੇ ਮਣਕੇ ਦੇ ਵਿੱਚ ਦਿੱਕਤ ਹੈ, ਤਾਂ ਰੀੜ੍ਹ ਦੀ ਹੱਡੀ ਵਾਸਤੇ ਵੀ ਕਾਲਾ ਜਿਹੜਾ ਜੰਗਲੀ ਕਾਲਾ ਗੂੰਦ ਹੈ, ਇਹ ਬਹੁਤ ਰਿਜ਼ਲਟ ਦਿੰਦਾ। ਅਸੀਂ ਦੇ ਰਹੇ ਹਾਂ ਆਪਣੇ ਪੇਸ਼ੈਂਟਸ ਨੂੰ ਕਾਫੀ ਦੇਰ ਤੋਂ, ਪਰ ਇਹ ਬਹੁਤ ਘੱਟ ਉਪਲਬਧ ਹੁੰਦਾ, ਇਸ ਕਰਕੇ ਇਹਦੀ ਜਿਹੜੀ ਕੁਆਂਟਿਟੀ ਆ ਉਹ ਬਹੁਤ ਰੇਅਰ। ਅਸੀਂ ਜਿਵੇਂ ਕੋਈ ਕਹਿੰਦਾ ਜੀ ਦੇ ਦਿਓ ਸਾਨੂੰ ਛੇ ਮਹੀਨੇ ਦੀਆਂ ਇਕੱਠੀਆਂ ਬੋਟਲ, ਅਸੀਂ ਨਹੀਂ ਦੇ ਪਾਉਂਦੇ। ਹਾਂ, ਅਸੀਂ ਉਹਨੂੰ ਕੋਰੀਅਰ ਦਿੰਦੇ ਹਾਂ, ਉਹਦਾ ਖਤਮ ਨਹੀਂ ਹੋਣ ਦਿੰਦੇ ਜਿੰਨੀ ਦੇਰ ਟਰੀਟਮੈਂਟ ਚੱਲਦਾ, ਉਹਨੂੰ ਛੇ ਮਹੀਨੇ ਚੱਲੇ, ਸਾਲ ਚੱਲੇ, ਤਾਂ ਇਹ ਉਪਲਬਧ ਕਰਾਉਂਦੇ ਹਾਂ। ਅਤੇ ਇਹ ਜਿਹੜਾ ਜੰਗਲੀ ਕਾਲਾ ਗੋਂਦ ਹੈ, ਇਹ ਬਹੁਤ ਕਮਾਲ ਦੀ ਚੀਜ਼ ਹੈ ਸ਼ੈਟਿਕਾ ਪੇਨ ਵਾਸਤੇ ਔਰ ਬੈਕ ਰੀੜ੍ਹ ਦੀ ਹੱਡੀ ਦੇ ਜਿਹੜੇ ਪ੍ਰੋਬਲਮ ਨੇ ਉਹਦੇ ਵਾਸਤੇ, ਔਰ ਜਿਨ੍ਹਾਂ ਨੂੰ ਸਰਵਾਈਕਲ ਦਾ ਪ੍ਰੋਬਲਮ ਹੈ ਉਹਦੇ ਵਾਸਤੇ ਵੀ ਇਹ ਬਹੁਤ ਗੁੱਡ ਹੈ। ਔਰ ਇਹਦੇ ਨਾਲ ਸਾਡੀ ਜਿਹੜੀ ਪੰਚਮ ਹਲਦੀ ਹੈ, ਇਹ ਦੂਸਰੇ ਕਾਲੇ ਗੋਂਦ ਨਾਲ ਵੀ ਕੰਮ ਕਰਦੀ ਹੈ, ਇਹ ਜੰਗਲੀ ਕਾਲਾ ਗੋਂਦ ਹੈ ਜਿਹੜਾ, ਇਹਦੇ ਨਾਲ ਵੀ ਅਸੀਂ ਪੰਚਮ ਹਲਦੀ ਜਿਹੜੀ ਆ ਇਹ ਪ੍ਰੋਵਾਈਡ ਕਰਦੇ ਹਾਂ ਕਿ ਇਹਨੂੰ ਤੁਸੀਂ ਲੈ ਕੇ, ਕਿਉਂਕਿ ਇਹਦੇ 'ਚ ਵੀ ਕਾਲੀ ਹਲਦੀ ਹੈ ਜਿਹੜੀ ਬਹੁਤ ਰਿਜ਼ਲਟ ਕਰਦੀ ਆ, ਤਾਂ ਇਹਨੂੰ ਤੁਸੀਂ ਨਾਲ ਨਾਲ ਲੈ ਕੇ ਆਪਦੀ ਬਹੁਤ ਵਧੀਆ ਇਹਨਾਂ ਦਰਦਾਂ ਤੋਂ ਆਰਾਮ ਪਾ ਸਕਦੇ ਹੋ, ਜਿਵੇਂ ਸ਼ੈਟਿਕਾ ਪੇਨ ਹੈ ਜਾਂ ਰੀੜ੍ਹ ਦੀ ਹੱਡੀ ਦਾ ਪੇਨ ਹੈ ਜਾਂ ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਡਿਸਕ ਦੀ ਪ੍ਰੋਬਲਮ ਹੈ, ਤਾਂ ਉਹਦੇ ਵਿੱਚ ਇਹ ਬਹੁਤ ਫਾਇਦਾ ਕਰਦੀ ਹੈ। ਇਹਨੂੰ ਲੈਣ ਵਾਸਤੇ ਤੁਸੀਂ ਸਾਡੀ ਜਿਹੜੀ ਸਾਈਟ ਹੈ W W W dot Vaidwan dot com 'ਤੇ ਜਾ ਸਕਦੇ ਹੋ। ਨਾਲ ਹੀ ਇਹਦੇ ਇੱਕ ਸਕੈਨਰ ਲੱਗਿਆ ਹੋਇਆ, ਉਹ ਸਕੈਨਰ 'ਤੇ ਜਾ ਕੇ ਤੁਸੀਂ ਸਕੈਨ ਕਰੋ ਤਾਂ ਕਿ ਤੁਹਾਡੇ ਜਿਹੜਾ ਆਸ-ਪਾਸ ਕੋਈ ਮੈਡੀਕਲ ਸਟੋਰ 'ਤੇ ਮਿਲ ਸਕੇ, ਤਾਂ ਉੱਥੋਂ ਵੀ ਤੁਸੀਂ ਲੈ ਸਕਦੇ ਹੋ, ਕਿਉਂਕਿ ਉਹ ਮਿਲੂਗਾ ਤੁਹਾਨੂੰ ਸਾਡੇ ਅਥਰਾਈਜ਼ਡ ਮੈਡੀਕਲ ਸਟੋਰ ਤੋਂ। ਇਸ ਤਰ੍ਹਾਂ ਹਰੇਕ ਮੈਡੀਕਲ ਸਟੋਰ 'ਤੇ ਇਹ ਪ੍ਰੋਡਕਟ ਨਹੀਂ ਮਿਲਦਾ।
ਬਾਕੀ ਸਾਡਾ ਫੋਨ ਨੰਬਰ ਤੁਹਾਡੇ ਸਾਹਮਣੇ ਡਿਸਪਲੇ ਕੀਤਾ ਹੋਇਆ, ਉਸ ਨੰਬਰ ਤੇ ਜਾ ਕੇ ਵੀ ਤੁਸੀਂ ਆਪਣਾ ਸ਼ਹਿਰ, ਆਪਣਾ ਨਾਮ ਲਿਖੋ ਤੇ ਤੁਸੀਂ ਲਿਖੋ ਉਹਦੇ ਵਿੱਚ ਵੀ ਸਾਨੂੰ ਜੰਗਲੀ ਕਾਲਾ ਗੋਂਦ ਚਾਹੀਦਾ, ਤਾਂ ਉਹਦੇ ਬਾਰੇ ਤੁਹਾਨੂੰ ਦੱਸਿਆ ਜਾਊਗਾ ਕਿ ਤੁਹਾਡੇ ਨੇੜੇ ਤੇੜੇ ਕਿੱਥੋਂ ਮਿਲੂਗਾ, ਜਾਂ ਫਿਰ ਤੁਸੀਂ ਡਾਇਰੈਕਟ ਸਾਡੀ ਸਾਈਟ ਤੋਂ ਜਾ ਕੇ ਪਰਚੇਜ਼ ਕਰ ਸਕਦੇ ਹੋ ਜੀ। ਸਤਿ ਸ੍ਰੀ ਅਕਾਲ।
ਸੋ ਤੁਸੀਂ ਜਾਣਿਆ ਕਿ ਕਿੰਨੀ ਤਰ੍ਹਾਂ ਦੀ ਗੋਂਦ ਹੁੰਦੀ ਹੈ ਜੋ ਸਾਡੇ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ, ਔਰ ਜੋ ਕਿ ਸੁਭਾਸ਼ ਗੋਇਲ ਜੀ ਨੇ ਦੱਸਿਆ ਹੈ ਕਿ ਜੰਗਲੀ ਕਾਲਾ ਗੋਂਦ ਜੋ ਕਿ ਬਹੁਤ ਹੀ ਰੇਅਰ ਮਿਲਦਾ ਹੈ ਤੇ ਇਸ ਦੇ ਲਈ ਕਾਫੀ ਮੁਸ਼ੱਕਤ ਵੀ ਕਰਨੀ ਪੈਂਦੀ ਹੈ, ਜਿਵੇਂ ਕਿ ਵੈਦਵਾਨ ਆਯੁਰਵੈਦ ਵੱਲੋਂ ਲੱਭ ਕੇ ਲਿਆਂਦੀ ਜਾਂਦੀ ਹੈ ਤੇ ਉਸ ਦੇ ਨਾਲ ਬੜੀ ਖਾਸ ਵਿਧੀ ਦੇ ਨਾਲ ਜੋ ਆਯੁਰਵੇਦ ਦੇ ਵਿੱਚ ਦਿੱਤੀ ਗਈ ਹੈ, ਉਸ ਵਿਧੀ ਦੇ ਨਾਲ ਇਹ ਦਵਾਈਆਂ ਜੋ ਹੈ ਤਿਆਰ ਕੀਤੀਆਂ ਜਾਂਦੀਆਂ ਨੇ। ਸੋ ਤੁਹਾਡੇ ਆਲੇ ਦੁਆਲੇ ਘਰ ਦੇ ਵਿੱਚ ਕਿਸੇ ਨੂੰ ਵੀ ਅਗਰ ਪਰੇਸ਼ਾਨੀ ਇੰਨੀ ਕੁ ਜ਼ਿਆਦਾ ਹੈ ਕਿ ਕਈ ਥਾਂ ਇਲਾਜ ਕਰਕੇ ਦੇਖ ਲਿਆ, ਕੰਟਰੋਲ ਵਿੱਚ ਹੀ ਨਹੀਂ ਆ ਰਹੀ ਹੈ ਤੇ ਅਖੀਰ ਸਮਝ ਹੀ ਨਹੀਂ ਆ ਰਿਹਾ ਕਿ ਕਰੀਏ ਤਾਂ ਕੀ ਕਰੀਏ, ਤਾਂ ਜ਼ਰੂਰ ਤੁਸੀਂ ਇਹ ਆਯੁਰਵੈਦਿਕ ਇਲਾਜ ਦੇ ਨਾਲ ਰਾਹਤ ਲੈ ਸਕਦੇ ਹੋ ਜਾਂ ਕਿਸੇ ਨੂੰ ਰਾਹਤ ਦੇ ਸਕਦੇ ਹੋ। ਕੋਈ ਸਵਾਲ ਹੋਵੇ ਤੇ ਜਿਹੜੇ ਨੰਬਰ ਡਿਸਪਲੇ ਸੀ ਵੀਡੀਓ ਦੌਰਾਨ, ਉਸ ਦੇ ਉੱਪਰ ਵੀ ਫੋਨ ਕਰਕੇ ਤੁਸੀਂ ਪੂਰੀ ਜਾਣਕਾਰੀ ਜ਼ਰੂਰ ਲੈ ਸਕਦੇ ਹੋ। ਕਮੈਂਟਸ ਦੇ ਜ਼ਰੀਏ ਵੀ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਮੇਰੀ ਜਿਹੜੀ ਈਮੇਲ ਆਈਡੀ ਹੈ health advice with Harjot Kaur at the rate gmail dot com, ਇਸ ਉੱਪਰ ਵੀ ਤੁਸੀਂ ਈਮੇਲ ਕਰਕੇ ਆਪਣੇ ਸੁਝਾਅ, ਆਪਣੇ ਵਿਚਾਰ ਮੇਰੇ ਨਾਲ ਸਾਂਝੇ ਕਰ ਸਕਦੇ ਹੋ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਵਧੀਆ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।